ਮਾਈਗ੍ਰੇਨ ਦੇ ਦਰਦ ਦਾ, ਪਾਣੀ ਝਾਰਾ, ਵੱਡੀ ਛੋਟੀ ਮਾਤਾ, ਟਾਈਫਾਇਡ, ਹੈਜਕੀ, ਬੱਚਿਆਂ ਦੀ ਕਾਲੀ ਖੰਘ। ਸੋ ਤਿੰਨ ਵਜੇ ਤੱਕ, ਬਾਰਾਂ ਤੋਂ ਤਿੰਨ ਵਜੇ ਤੱਕ ਮਹਿਲ ਕਲਾਂ ਆਪਾਂ ਇਹ ਚੀਜ਼ ਦਾ ਬਿਲਕੁਲ ਫ੍ਰੀ ਕੈਂਪ ਲਗਾਉਂਦੇ ਹਾਂ ਔਰ ਇਲਾਜ ਸਫਲ ਆ, ਫ੍ਰੀ ਅਤੇ ਸਫਲ ਇਲਾਜ ਆ।
ਉੱਥੇ ਰੱਖ ਦੇ ਗਲਾਸ।
ਕਰੋ ਜੀ ਸ਼ੁਰੂ, ਲਓ ਰੱਬ ਦਾ ਨਾਮ ਤੇ ਕਰੋ ਸ਼ੁਰੂ।
ਆ ਜਾਓ ਜੀ, ਉੱਥੇ ਬੈਠੋ ਟੇਬਲ 'ਤੇ।
ਆਓ ਜੀ, ਪਹਿਲਾਂ ਤੁਸੀਂ ਆ ਜਾਓ।
ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ।
ਤੁਹਾਡੇ ਪਿਤਾ ਡੈਡੀ ਦਾ ਨਾਮ?
ਸ਼ਮਸ਼ੇਰ ਸਿੰਘ son of Telu Singh.
Telu.
ਹੂੰ।
ਕੋਈ ਨਾ, ਉਧਰ ਟੰਗ ਦੇ ਅੰਦਰ।
ਕਿੱਥੋਂ ਆਏ ਹੋ ਤੁਸੀਂ?
ਅੰਦਰ ਆ ਕੋਲੇ।
ਅਸੀਂ ਰਾਜਸਥਾਨ ਤੋਂ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਉਮਰ ਕਿੰਨੀ ਹੈ?
ਉਮਰ ਮੇਰੀ ਪਚਪਨ ਸਾਲ ਹੈ।
Mobile number?
ਚੁਰਾਨਵੇਂ ਛੇ ਸੌ ਗਿਆਰਾਂ ਸਤੱਤਰ ਦੋ ਸੌ ਸੈਂਤੀ।
ਕਿੰਨੇ ਕੁ ਸਾਲਾਂ ਦੇ ਬਿਮਾਰ ਹੋ?
ਹਾਂਜੀ, ਮੈਨੂੰ ਬਚਪਨ ਤੋਂ ਦੌਰਾ ਪੈਂਦਾ, ਕਈ ਵਾਰੀ ਠੀਕ ਹੋ ਜਾਂਦਾ ਅਤੇ ਕਈ ਵਾਰੀ ਹੁਣ ਹੁਣ ਮੈਨੂੰ ਇੱਕ ਦਿਨ ਮੈਂ you YouTube 'ਤੇ ਵੇਖਿਆ, ਇਸ ਕਰਕੇ ਮੈਂ ਚੱਲ ਕੇ ਆਇਆ ਵੀ ਡਾਕਟਰਾਂ ਦੀ ਦਵਾਈ ਨੇ ਮੈਨੂੰ ਕੋਈ ਫਰਕ ਨਹੀਂ ਪਿਆ।
ਦੌਰਾ ਕਿੰਨੇ ਟਾਈਮ ਹੋ ਗਿਆ ਪੈਂਦਾ?
ਮੈਂ ਇੱਥੇ ਮੈਂ ਕਿਸੇ ਨੇ ਦੱਸਿਆ ਵੀ ਉੱਥੇ ਜਾ, ਇਸ ਕਰਕੇ ਮੈਂ ਚੱਲ ਕੇ ਤੁਹਾਡੇ ਕੋਲ ਆਇਆ।
ਦਵਾਈ ਅੰਗਰੇਜ਼ੀ ਵਗੈਰਾ ਹੁਣ ਕੋਈ ਚੱਲਦੀ ਹੈ?
ਹੁਣ ਕੋਈ ਨਹੀਂ ਚੱਲੀ, ਕੋਈ ਫਾਇਦਾ ਹੀ ਨਹੀਂ ਦਵਾਈਆਂ ਖਾ ਖਾ ਬਥੇਰੇ ਖਾਈ, ਕੋਈ ਫਾਇਦਾ ਨਹੀਂ, ਹੁਣ ਕੋਈ ਦਵਾਈ ਨਹੀਂ ਖਾਂਦਾ।
ਕਿੰਨੇ ਟਾਈਮ ਦਾ ਦੌਰਾ ਪੈਂਦਾ?
ਮੈਨੂੰ ਦੌਰਾ ਤਾਂ ਬਚਪਨ ਦਾ ਪੈ ਰਿਹਾ, ਮੈਂ ਪੰਜ ਕੁ ਮਹੀਨੇ ਦਾ ਜਦੋਂ ਦੌਰਾ ਪੈਣ ਲੱਗਾ।
ਦੌਰਾ ਪੈਂਦਾ ਕਿੰਨੇ ਟਾਈਮ ਬਾਅਦ ਪੈ ਜਾਂਦਾ?
ਕਈ ਵਾਰ ਤਾਂ ਖਾਣ ਪਾਣ ਦਾ ਪਤਾ ਕਿਹੋ ਜਿਹੇ ਦਸ ਦਸ ਸਾਲ ਟੱਪ ਜਾਂਦੇ
ਹੂੰ
ਅਤੇ ਕਈ ਵਾਰੀ ਛੇ ਮਹੀਨੇ ਨੂੰ ਟੱਪਦੇ ਜੀ। ਹੁਣ ਪਰ ਇੰਨਾ ਮੈਨੂੰ ਜਦੋਂ ਦੌਰਾ ਪੈਂਦਾ, ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਮੈਂ ਮੋਟਰਸਾਈਕਲ 'ਤੇ ਗੱਡੀ 'ਤੇ ਹੁੰਦਾ, ਮੈਂ ਉਤਰ ਕੇ ਰੁਕ ਜਾਂਦਾ, ਫਿਰ ਮੇਰੀ ਜਾੜਾਂ ਜੁੜ ਜਾਂਦੀਆਂ ਅਤੇ ਹੱਥ ਪੈਰ ਆਉਂਦੇ।
ਹੂੰ ਹੂੰ।
ਹੁਣ ਕਿੰਨਾ ਟਾਈਮ ਹੋ ਗਿਆ ਦੌਰਾ ਪਿਆ ਨੂੰ?
ਹੁਣ ਤਕਰੀਬਨ ਮੈਨੂੰ ਛੇ ਮਹੀਨੇ ਹੋ ਗਏ ਦੌਰਾ ਪਿਆ, ਛੇ ਮਹੀਨੇ ਨਹੀਂ, ਮਹੀਨੇ ਹੀ ਹੋਇਆ,
ਇਹਨੂੰ ਪਾਊਚ ਜਿਹਾ ਭਰ ਕੇ ਦੇ ਦਿਓ, ਦੂਰੋਂ ਆਇਆ ਬੰਦਾ।
ਮਹੀਨੇ ਹੀ ਹੋਇਆ।
ਇੱਕ ਵਾਰੀ 'ਚ ਇਹਦਾ ਕੰਮ ਹੋ ਜੂ, ਦੁਬਾਰਾ ਇਹਨੂੰ ਲੋੜ ਨਹੀਂ ਪੈਣੀ। ਉਹ ਛੇ ਕੁ ਮਹੀਨੇ ਦਾ ਟਾਈਮ ਰੱਖ ਦਿਓ, ਦਿਨ 'ਚ ਤਿੰਨ ਵਾਰੀ ਲਿਖ ਦਿਓ ਇਹਨਾਂ ਨੂੰ ਸੁੰਘਣ ਨੂੰ।
ਮੀਟ ਆਂਡਾ ਤਾਂ ਨਹੀਂ ਖਾਂਦੇ?
ਨਾ ਜੀ, ਮੈਂ
ਹੂੰ।
ਪਰਹੇਜ਼ ਪਰਹੇਜ਼ ਰੱਖਣੇ ਆ, ਠੀਕ ਆ।
ਪ੍ਰੇਮੀ ਆਦਮੀ, ਕੋਈ ਨਸ਼ਾ ਕਾਹੀ ਚੀਜ਼ ਦੇ ਨਹੀਂ ਆਪਾਂ। ਮੈਂ ਤੈਨੂੰ ਦੱਸਾਂ, ਮੈਂ ਨਸ਼ਾ ਮੈਨੂੰ ਕਾਹੀ ਚੀਜ਼ ਦਾ, ਚਾਹ ਦਾ ਵੇਲੇ ਵੀ ਨਹੀਂ ਮੈਨੂੰ ਤਾਂ।
ਮੀਟ
ਸੁਣੋ, ਪਰਹੇਜ਼ ਸੁਣ ਲਓ ਪਹਿਲਾਂ।
ਸਾਡੀ ਸੁਣੋ, ਸਾਡੀ ਸੁਣੋ।
ਹਾਂ, ਸਮਝ ਜੀ।
ਮੀਟ, ਆਂਡਾ, ਡਰਿੰਕ ਕੋਈ ਵੀ, ਠੀਕ ਹੈ, ਕੋਕ ਵਗੈਰਾ,
ਜੀ।
ਕੋਕਾ ਕੋਲਾ ਵੀ ਨਹੀਂ,
ਕੋਕਾ ਕੋਲਾ, ਉਹ ਵੀ ਨਹੀਂ ਪੀਣਾ ਹੈਗਾ।
ਬਹੁਤ ਵਧੀਆ, ਮੈਂ ਕੁਛ ਨਹੀਂ ਕਰਦਾ।
ਅਤੇ ਰਸੋਈ 'ਚ ਨਹੀਂ ਜਾਣਾ ਜਦੋਂ ਤੜਕੇ ਲੱਗਦੇ ਆ। ਰਸੋਈ 'ਚ ਤੜਕਾ ਨਹੀਂ ਲਾਉਣਾ ਹੈਗਾ ਤੁਸੀਂ, ਕੋਲ ਵੀ ਨਹੀਂ ਜਾਣਾ ਰਸੋਈ 'ਚ,
ਜੀ। ਠੀਕ ਹੈ, ਠੀਕ ਠੀਕ ਠੀਕ
ਮਿਰਚ ਸੈਂਟ ਨਹੀਂ, ਕੋਈ ਸੈਂਟ ਨਹੀਂ।
ਇੱਕ ਸੈਂਟ ਨਹੀਂ ਲਾਉਣਾ।
ਠੀਕ ਹੈ।
ਮਿਰਚਾਂ ਦੀ ਸਮੈਲ ਇਹਨੂੰ ਬਹੁਤ ਮਾੜੀ ਆ।
ਜੀ ਜੀ ਜੀ, ਗੁੱਡ।
ਜਿਵੇਂ ਤੂੰ ਦੱਸਦਾ ਐਂ ਹੁੰਦਾ ਐਂ ਹੁੰਦਾ, ਇਹ ਜਦੋਂ ਕਿਚਨ 'ਚ ਜਾਂਦਾ ਹੋਵੇ ਜਾਂ ਮਿਰਚਾਂ ਦੀ ਸਮੈਲ ਚੜ੍ਹਦੀ ਆ, ਉਦੋਂ ਦੌਰਾ ਪੈਂਦਾ ਫਿਰ
ਹਾਂ ਹਾਂ।
ਹਾਂ, ਚੜ੍ਹਦੀ ਹੈ ਉਦੋਂ ਪੈਂਦਾ।
ਤੈਨੂੰ।
ਵਾਹ।
ਜਿਵੇਂ ਵਿਆਹ ਵਗੈਰਾ ਜਾਂਦੇ, ਦੂਰ ਰਹੋ ਉਹਨਾਂ ਤੋਂ।
ਹਾਂ, ਹੋਰ ਜੀ ਸੋਤਾ ਸਾਹਿਬ ਠੀਕ ਹੋ?
ਨਮਸਕਾਰ ਅੰਕਲ ਜੀ, ਤੁਹਾਡੇ ਸਾਹਿਬ। ਹਾਂਜੀ ਹਾਂਜੀ।
ਪੀ ਲਈਏ ਨਾ, ਜਿਵੇਂ ਕੋਕਾ ਕੋਲਾ ਹੋ ਗਿਆ, ਜਿੰਨਾ 'ਚ ਗੈਸ ਜੀ ਚੜ੍ਹਦੀ ਆ, ਉਹ ਵੀ ਇਹਦੀ ਵਜ੍ਹਾ ਬਣ ਜਾਂਦੇ ਆ।
ਜੀ ਜੀ। ਠੀਕ ਠੀਕ।
ਤੁਹਾਨੂੰ ਇੱਕ ਵਾਰ ਦੇ ਦਿੰਦੇ ਆ, ਦੁਬਾਰਾ ਆਉਣ ਦੀ ਲੋੜ ਨਹੀਂ ਪੈਣੀ।
ਵਾਹ।
ਦਿਨ 'ਚ ਤਿੰਨ ਵਾਰ ਸੁੰਘ ਲਿਓ, ਹਟ ਜੂਗੀ, ਪਰ ਆਹ ਪਰਹੇਜ਼ ਜ਼ਿੰਦਗੀ ਭਰ ਰੱਖਿਓ, ਦੁਬਾਰਾ ਦੌਰਾ ਨਹੀਂ ਪੈਂਦਾ।
ਮੈंने ਪ੍ਰੇ ਵਾਹ ਮੈਂ।
ਆਹ ਡੱਬਾ ਦੇ ਦਿਓ ਮੈਨੂੰ, ਮੈਂ ਭਰ ਲੈਂਦਾ। ਇਹ ਇਹਦੇ ਤੋਂ ਹੀ ਆਨ ਹੋ ਜਾਂਦੀ ਆ, ਦੇਖ ਤੋਂ ਹੀ ਆਨ ਹੋ ਜਾਣਾ ਇਹਦਾ। ਮੈਂ ਤਰ੍ਹਾਂ ਸੁੰਘ ਲੈਣੀ ਆ।
ਠੀਕ ਠੀਕ।
ਹੈਲੋ। ਹਾਂਜੀ ਹਾਂਜੀ।
ਜਿਹੜਾ ਨੱਕ ਪਹਿਲਾਂ ਚੱਲਦਾ, ਉਧਰ ਪਹਿਲਾਂ ਉਂਗਲੀ ਪਾਉਣੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਜਦੋਂ ਨੱਕ 'ਚ ਜਾ ਕੇ ਲੜੂਗੀ ਦਵਾਈ, ਆਹ ਦੇਖ ਹੁਣ ਮੇਰੇ ਇੱਥੇ ਪਹੁੰਚ ਗਈ, ਮੈਨੂੰ ਪਤਾ ਲੱਗ ਗਿਆ।
ਜੇ ਦਸ ਮਿੰਟ ਤੱਕ ਕਰੋਗੇ?
ਜੀ ਜੀ।
ਮਾੜਾ ਜਿਹਾ।
ਉਦੋਂ ਤੁਹਾਨੂੰ ਸਮਝੋ ਵੀ ਲੱਗ ਗਈ। ਤੇ ਜ਼ੁਕਾਮ ਵਗੈਰਾ 'ਚ ਨਾ ਸੁੰਘਿਓ ਇਹਨੂੰ ਨਾ, ਫਿਰ ਜਾਂਦੀ ਨਹੀਂ ਨਾ ਅੰਦਰ।
ਅੱਛਾ, ਜਿਸ ਕੰਮ ਉਸ ਟਾਈਮ ਨਾ ਸੁਣੋ। ਹਾਂ ਹਾਂ ਹਾਂ।
ਇਹ ਦਿਮਾਗ ਨੂੰ ਤੇਜ਼ ਵੀ ਬਣਾਉਂਦੀ ਆ ਬੰਦੇ ਦੇ ਨੂੰ, ਨੀਂਦ ਵੀ ਵਧੀਆ ਆਉਣ ਲੱਗ ਜਾਂਦੀ ਆ, ਦਿਮਾਗ ਵੀ ਤੇਜ਼ ਹੋ ਜਾਂਦਾ, ਦਿਮਾਗ ਨੂੰ ਪੂਰੀ ਤਰ੍ਹਾਂ ਰਿਲੈਕਸ ਕਰਦੀ ਆ।
ਹਾਂ ਹਾਂ, ਬਸ ਪਹੁੰਚ ਗਏ। ਆਹ ਤਾਂ ਉੱਥੇ ਹੀ ਆ ਬਾਈ, ਗਲੀ 'ਚ ਖੜੀ ਜਾਂਦੇ ਆ ਅੰਕਲ ਜੀ, ਆਪਾਂ ਕਿਹੜੀ ਸ਼ਾਮ ਨੂੰ ਕਾਟ ਕੇ ਦੇਖਦੇ ਟਾਈਮ ਆਇਆ।
ਸੁੰਘ ਕੇ ਦਿਖਾ ਦਿਓ ਸਾਨੂੰ।
ਹਾਂ ਹਾਂ, ਉਹਦੇ ਕਰਕੇ ਬਸ ਕਹਿੰਦੇ ਰਹੇ ਕਹਿੰਦੇ ਮੈਂ ਤੁਹਾਨੂੰ ਦੱਸਿਆ ਤਾਂ ਮੈਡਮ
ਹੂੰ
ਗਈ ਦਿਮਾਗ?
ਮੁੰਡੇ ਦਾ ਵੀ ਉਹ ਸਲੋ ਮੈਡਮ ਫੋਨ ਆਇਆ
ਦੂਜੇ ਪਾਸੇ।
ਹਾਂ, ਤੇਜ਼ੀ ਨਾਲ ਪੂਰਾ ਠੀਕ ਹੈ।
ਮੇਰੇ ਸਾਲਾ ਆਉਣੀ।
ਠੀਕ ਹੈ ਜੀ।
ਹੋਰ ਚਾਹ ਪਾਣੀ ਦੱਸੋ, ਦੂਰੋਂ ਆਏ ਹੋ।
ਨਹੀਂ ਸੁਣਿਆ ਵੀਰੇ, ਗੁਰਦੁਆਰੇ ਤੜਕੇ ਮਾਲਕ ਦੀ ਮੇਰੇ ਬੜਾ
ਜਦੋਂ ਜਵਾਬ ਆ ਗਿਆ।
ਅੱਛਾ, ਕੋਈ ਅਸੀਂ ਕੀ ਕਰ ਸਕਦੇ, ਚਾਹ ਪਾਣੀ ਕੋਈ
ਨਾ। ਬਹੁਤ ਬਹੁਤ
ਕਰੀ ਜਾਂਦੇ ਕਹਿੰਦੇ
ਰੋਟੀ ਟੁੱਕ?
ਧੰਨਵਾਦ ਸਭ।
ਆ ਕਹਿੰਦੇ ਕਰਾ ਦਿੰਦੇ ਮੇਰੇ ਕਹਿੰਦੇ ਸਾਹਿਬ ਨੂੰ ਫੋਨ ਲਾਇਆ ਵਾ, ਮੈਂ ਕਿਹਾ ਜੀ ਆ ਜਾਓ।
ਹਾਲੀ ਕਿ ਮੈਂ ਠੀਕ ਆ, ਮੇਰੇ ਏਰੀਏ 'ਚ ਪੰਜ ਛੇ ਇਹੋ ਜਿਹੇ ਮਰੀਜ਼ ਹੈਗੇ। ਮੈਂ ਕਿਹਾ ਮੈਨੂੰ ਪਹਿਲਾਂ ਜਾਇਆ ਮੈਂ ਫਿਰ ਤੁਹਾਨੂੰ ਬਾਅਦ 'ਚ ਲੈ ਕੇ ਜਾਊਂ।
ਹਾਂ, ਆਹ ਤੁਹਾਨੂੰ ਮੈਂ ਦੱਸਦਾ ਪੁੱਛ ਕੇ ਦੱਸ।
ਨਹੀਂ ਠੀਕ ਆ, ਕੋਈ ਨਾ, ਤੁਸੀਂ ਠੀਕ ਹੋਵੋ, ਰੱਬ ਭਲਾ ਕਰੂ, ਠੀਕ ਕਰੂਗਾ।
ਹਾਂ ਹਾਂ, ਕਰੂੰਗਾ।
ਹੂੰ।
ਹਾਂਜੀ, ਕੁਛ ਕੀ ਸੇਵਾ
ਨਾ ਨਾ, ਫ੍ਰੀ ਹੈ ਜੀ ਬਿਲਕੁਲ।
ਬਾਈ? ਮੈਨੂੰ ਇੱਕ ਥੈਲੀ ਹੋਰ ਦੇ ਮੈਨੂੰ ਪਾਉਣ।
ਹਾਂ, ਖਾਲੀ ਇਹਨੂੰ ਲਿਫਾਫਾ ਹੀ ਦੇ, ਬੜਾ ਲਿਫਾਫਾ ਦੇ ਦਿਓ।
ਖਾਲੀ ਦੇ ਉਹਨੂੰ ਵੱਡਾ ਲਿਫਾਫਾ ਦੇ ਦਿਓ।
ਵਾਹ, ਮਾਲਕ ਮਿਹਰ ਕਰੇ।
ਹੋ ਜਾਏਗਾ ਠੀਕ, ਕੋਈ ਗੱਲ ਨਹੀਂ, ਰੱਬ ਖੈਰ ਕਰੂ।
ਆ ਜਾਓ ਬਈ।
ਅੱਛਾ ਬਾਈ।
ਠੀਕ ਹੈ ਜੀ, ਕੋਈ ਨਾ, ਠੀਕ ਹੋ ਜਾਏਗਾ।
ਆ ਲੈ ਤੇਰਾ ਹੋ ਗਿਆ
ਹੋਰ ਬੈਠੋ।
ਕੀ ਨਾਮ ਹੈ ਤੇਰਾ?
नाम किशन लाल,
ਕਿੱਥੋਂ ਆਏ ਹੋ?
बीकानेर राजस्थान।
ਅੱਛਾ, ਬੀਕਾਨੇਰ ਤੋਂ ਆਏ।
ਡੈਡੀ ਕਿ ਪਿਤਾ ਦਾ ਨਾਮ?
दूसरी बार आए हैं। एक काम एक काम
ਕੋਈ ਇੰਨਾ ਕਿੰਨੀ ਤਰੀਕ ਨੂੰ ਆਇਆ?
पहले आए थे मई में लास्ट तीस या इकतीस।
ਫਰਕ ਆ ਕੁਛ ਅੱਗੇ ਨਾਲੋਂ, ਕਿਵੇਂ ਆ ਸਿਹਤ?
नहीं, उन्होंने कहा था कि दो महीने की दे रहे हैं, दो महीने बाद दोबारा चेक करवाना। तो इससे अंग्रेजी दवाई अभी चल रही थी, तो इन्होंने कहा कि आप अंग्रेजी कंटिन्यू।
ਜਦੋਂ ਅੰਗਰੇਜ਼ੀ ਬੰਦ ਕਰੋਗੇ ਫੇਰ ਠੀਕ ਹੋਣਾ।
हाँ
ਹੁਣ ਇਹਨੇ ਕੋਈ ਹੋਰ ਦਵਾਈ ਨਹੀਂ ਦੇਣੀ ਚਾਹੀਦੀ। ਜਦੋਂ ਆਪਾਂ ਇਹ ਸੁੰਘਦੇ ਹਾਂ ਤਾਂ ਸਿਰਫ ਇਹੀ ਸੁੰਘਣੀ ਆ, ਹੋਰ ਨਹੀਂ ਕੋਈ ਦੇਣੀ ਆਪਾਂ। ਕੀ ਅੱਗੇ ਨਾਲੋਂ ਕੁਛ ਰਿਜ਼ਲਟ ਕਿਵੇਂ ਰਿਹਾ? ਕੁਛ ਤਾਂ ਫਰਕ ਹੋਊਗਾ ਹੀ।
हाँ हाँ, फर्क है। पहले जैसे बेहोश होता था करीबन पाँच मिनट दो मिनट के लिए, अभी सिर्फ एक दो सेकंड के लिए आता है।
ਇਹ ਨਹੀਂ? ਹਾਂ ਹਾਂ, ਹੁਣ ਅੰਗਰੇਜ਼ ਅੰਗਰੇਜ਼ੀ ਦਵਾਈ ਪੰਦਰਾਂ ਦਿਨ ਦੇ ਵਿੱਚ ਵਿੱਚ ਜਾਂ ਮਹੀਨੇ 'ਚ ਛੱਡ ਦਿਓ।
ਚਲੋ ਹੁਣ ਫਰਕ ਪੈ ਗਿਆ ਨਾ।
ਹਰ ਰੋਜ਼ ਡੋਜ਼ ਘਟਾਉਂਦੇ ਜਾਓ ਉਹਦੀ।
ਘੱਟ ਘੱਟ ਕਰ ਦੋ ਗੋਲੀ, ਬਸ ਫਿਰ ਛੱਡ ਦੇਣੀ ਹੈ ਪੰਦਰਾਂ ਵੀਹ ਦਿਨਾਂ ਚ।
ਜਦੋਂ ਛੱਡੋਗੇ ਫਿਰ ਇਹ ਤਿੰਨ ਚਾਰ ਮਹੀਨੇ ਤੋਂ ਬਾਅਦ ਇਹ ਦਵਾਈ ਸੁੰਘਣ ਵਾਲੀ ਦੇ ਕੇ ਫਿਰ ਇਹਦਾ ਪਰਮਾਨੈਂਟ ਠੀਕ ਹੋ ਜੂ।
ਫਿਰ ਜਮੀ
ਦਵਾਈ ਆਪਾਂ ਕਰ ਦੇਣੀਆਂ ਸਾਰੀਆਂ ਬੰਦ ਫਿਰ।
ਕੋਈ ਗਰੇਵ ਨਹੀਂ ਦੇਣੀ, ਬਸ ਲੋੜ ਹੀ ਨਹੀਂ।
ਉਹ ਪੰਦਰਾਂ ਸਾਲ ਦਾ ਬਿਮਾਰ ਆ।
यही आपने कहा था कि अगली बार ना उसके बाद बंद करें।
ਸਰਜਰੀ ਸਰਜਰੀ ਵੀ ਹੋਈ ਪਈ ਦੀ ਸੱਟ ਦੀ।
ਕਿੱਥੋਂ ਹੋਈ ਆ ਸਰਜਰੀ? ਅੱਗੇ ਹੋਈ ਆ ਹਨਾ? ਆਹ ਦੇ ਮੂੰਹ ਸਰਜਰੀ ਆ ਦਿਮਾਗ ਦੀ।
हाँ
ਹੱਡੀ ਪਾਤੀ ਜਿਹੜੀ ਕੱਢੀ ਆ ਉਹਨਾਂ ਨੇ
हाँ, यहाँ से ऑपरेशन किया हुआ है इसका।
ਨਾ, ਹੱਡੀ ਪਾਤੀ ਵਿੱਚ ਜੋ ਕੱਢੀ ਸੀ
नहीं नहीं, हड्डी नहीं निकली है, इसके नस के अंदर एक स्प्रिंग डली हुई है।
ਉਹ ਖੋਪੜੀ ਚੱਕੀ ਹੈ,
हाँ,
ਥੋੜੀ ਜਿਹੀ ਚੱਕ ਕੇ ਖੋਪੜੀ, ਉਹ ਜੋ ਉਹ ਪਾਤਾ, ਉਹ ਪਾਤਾ ਸਪਰਿੰਗ ਸਟੈਂਟ। ਉਹ ਬਲੌਕੇਜ ਹੋ ਗਈ ਹੋਣੀ ਆ ਕਿਤੇ ਨਾੜ 'ਚ ਬਲੌਕੇਜ ਹੋਈ ਹੋਣੀ।
नस में पानी बताया था, पानी भरा।
ਨਹੀਂ, ਠੀਕ ਹੋ ਜੂ ਕੋਈ ਨਾ। ਹੁਣ ਵੀ ਪਾਣੀ ਭਰਦਾ ਕਿ ਨਹੀਂ?
नहीं नहीं, उसके बाद तो कभी चेक करवाया नहीं ना।
ਨਹੀਂ ਕੋਈ ਦੇਖਦਾ ਪੋਲਾ ਥਾਂ ਤਾਂ ਨਹੀਂ ਦਿਮਾਗ ਦਾ, ਦੇਖਦਾ ਚੈੱਕ ਕਰਤਾ ਕਿਵੇਂ ਜਿੱਥੇ ਆਪਰੇਸ਼ਨ ਕਰਾ। ਹਲਕਾ ਹੱਥ ਧਰੀ ਉੱਥੇ, ਕਿੱਥੋਂ ਹੋਇਆ ਆਪਰੇਸ਼ਨ?
ऑपरेशन
ਦੇਖਦਾ ਹਲਕਾ ਹੱਥ ਧਰਨਾ, ਭਾਰ ਨਹੀਂ ਦੇਈਦਾ ਹੁੰਦਾ। ਹੈਂ, ਠੀਕ ਆ, ਵੈਸੇ ਹੀ ਪਾਤਾ ਚੱਕ ਕੇ ਉਹਨਾਂ ਨੇ।
ਉਹ ਇਹ ਨਹੀਂ ਪਤਾ ਉੱਤੋਂ ਬਹਾਨਾ ਹੀ ਮਾਰਿਆ ਹੋਵੇ, ਕਿਉਂਕਿ ਜਦੋਂ ਆਪਰੇਟ ਹੋਊਗਾ ਦਿਮਾਗ ਦਾ, ਜਿਹੜੀ ਅੰਦਰਲੀ ਹੱਡੀ ਆ ਉਹ ਕੱਟ ਕੇ ਹੀ ਵਿੱਚ ਆਪਰੇਸ਼ਨ ਹੋਊਗਾ।
हाँ हाँ
ਜੇ ਉਹ ਕੱਟ ਲਈ ਦੁਬਾਰਾ ਪੈਂਦੀ ਨਹੀਂ ਉਦੋਂ ਹੀ, ਫਿਰ ਛੇ ਮਹੀਨੇ ਬਾਅਦ, ਸਾਲ ਬਾਅਦ ਦੁਬਾਰਾ ਆਪਰੇਟ ਕਰਕੇ ਪਾਉਂਦੇ ਨੇ।
हाँ
ਨਹੀਂ ਉਹ ਜੇ ਉਹ ਨਹੀਂ ਪਾਈ ਤਾਂ ਉਹ ਉੱਥੋਂ ਪੋਲਾ ਹੋ ਜਾਊਗਾ, ਆਪਰੇਸ਼ਨ ਹੋਇਆ ਨਹੀਂ। ਤੋਂ ਤੋਂ ਪੈਸੇ ਲੈ ਲਏ, ਜਿੰਨੇ ਮਰਜ਼ੀ ਕਰ ਲਿਆ, ਉਤਲੀ ਸਕਿਨ ਕੱਟ ਕੇ ਹੀ ਬਸ ਉਹ ਜੋੜਤੀ ਦੁਬਾਰੇ, ਹੱਡੀ ਛੇੜੀ ਨਹੀਂ। ਜੇ ਹੱਡੀ ਛੇੜੀ ਹੁੰਦੀ ਤਾਂ ਪੈਂਦੀ ਨਹੀਂ,
ਹੱਡੀ ਨਹੀਂ ਜਿਹੜੀ ਕੱਢ ਦਿੰਦੇ ਆ, ਫਿਰ ਪੈਂਦੀ ਨਹੀਂ ਦੁਬਾਰਾ।
ਪੈਂਦੀ ਨਹੀਂ, ਹੱਡੀ ਨਹੀਂ ਪੈਂਦੀ।
ਵੈਸੇ ਵੈਸੇ ਕੋਈ ਇੰਜੈਕਸ਼ਨ ਉੱਪਰ ਲਗਾ ਤਾ ਕੁਛ ਨਹੀਂ ਠੀਕ ਹੈ।
ਪੈਸੇ ਹੀ ਬਣਾ ਲਏ ਬਸ, ਉਹ ਪੈਸੇ ਬਣਾਉਣ ਵਾਲਾ ਸਿਸਟਮ ਇਹਨਾਂ ਦਾ ਹੁਣ।
ਦੇ ਦੇਵੇ ਨਾ ਦਵਾਈ ਜਿਵੇਂ ਚੱਲਦੀ ਆ ਉਵੇਂ ਹੀ ਚਲਾਓ, ਅੰਗਰੇਜ਼ੀ ਬੰਦ ਕਰੋ, ਠੀਕ ਹੈ ਜੀ?
ਚਲੋ ਚਲੋ, ਕੁਛ ਨਹੀਂ ਹੁੰਦਾ, ਠੀਕ ਹੋ
ਅੰਗਰੇਜ਼ੀ ਦਵਾਈ ਬੰਦ ਕਰੋ, ਜਿਹੜੀ ਹੋਰ ਖਾਂਦੇ ਹੋ ਕੋਈ ਬੰਦ ਕਰੋ।
हाँ।
ਇਹ ਸੁੰਘੀ ਚਲੋ, ਹਟ ਜਾਊਗਾ ਕੋਈ ਨਾ।
ਠੀਕ ਹੋ ਜੂ ਬਿਲਕੁਲ।
ਇਹਨਾਂ ਨੂੰ ਵੀ ਬਾਵਾ ਪਾ ਰਿਹਾ ਹੁਣ।
ਪਾ ਦਿਓ, ਦੂਰੋਂ ਆਏ ਨੇ ਬੰਦੇ, ਆਉਣਾ ਕਿਹੜਾ ਇਹਨਾਂ ਨੂੰ ਸੌਖਾ।
ਹੂੰ।
ਹੁਣ ਤੁਸੀਂ ਪੰਦਰਾਂ ਵੀਹ ਦਿਨ ਦੇ ਵਿੱਚ ਬਾਕੀ ਦਵਾਈਆਂ ਬੰਦ ਕਰਕੇ ਸਾਨੂੰ ਦੱਸਣਾ, ਕਾਲ ਲਾਉਣੀ ਆ, ਫੋਨ ਕਰਨਾ, ਠੀਕ ਆ?
ਹਾਂ, ਜਦੋਂ ਦਵਾਈ ਮੁੱਕੂ ਉਦੋਂ ਆਇਓ। ਆਹ ਹੁਣ ਇੰਨੀ ਭਰਤੀ ਮੈਂ ਤੁਹਾਨੂੰ ਵੀ ਇਹ
हम्म
ਉਦੋਂ ਵੀ ਸ਼ਾਇਦ
ਤਿੰਨ ਮਹੀਨੇ ਜਾਂ ਚਾਰ ਮਹੀਨੇ ਲੰਘਣਗੇ ਹਜੇ ਇਹਦੇ ਨਾਲ ਘੱਟੋ ਘੱਟ,
हम्म
ਚਾਰ ਮਹੀਨੇ ਲੰਘਾਓ ਸ਼ਾਇਦ ਤੁਹਾਨੂੰ।
ਤਿੰਨ ਚਾਰ ਮਹੀਨੇ ਲੰਘਣਗੇ, ਚਾਰ ਦੇ ਵੀ ਛੇ ਮਹੀਨੇ ਲੰਘ ਸਕਦੇ ਨੇ, ਕਿ ਉਹ ਤਾਂ ਆਪਾਂ ਤਾਂ ਲਾਉਣੀ ਉਂਗਲ ਨਾਲ ਹੀ ਇੰਨੀ ਕੁ ਹੈ। ਕਿਉਂ ਆਉਣਾ ਜਾਣਾ ਤੁਹਾਨੂੰ ਬਹੁਤ ਔਖਾ, ਚਾਰ ਤਿੰਨ ਸੌ ਚਾਰ ਸੌ ਕਿਲੋਮੀਟਰ ਬਾਟ ਬਣ ਜਾਂਦੀ ਹੈ।
हाँ,
ਰਾਤ ਚੱਲੇ ਸੀ
कल सुबह, कल सुबह।
ਹੈਂ, ਕੱਲ੍ਹ ਸੁਬਾਹ ਚੱਲੇ ਸੀ।
ਚਲੋ ਤੁਸੀਂ ਦੁਬਾਰੇ ਨਾ ਫੋਨ ਕਰਿਓ ਆ ਮੁੱਕੀ ਤੇ, ਆਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਦੁਬਾਰਾ।
ਫੋਨ ਕਰ ਦਿਓ, ਆ ਦੇਤੀ ਦਵਾਈ, ਫਿਰ ਜਦੋਂ ਮੁੱਕੂ ਤੋਂ ਬਾਅਦ ਦੇਖਾਂਗਾ ਹੁਣ।
ਹੂੰ, ਲੈ ਵੀ ਦਿਖਾ, ਸੁੰਘ ਕੇ ਦਿਖਾ ਥੋੜ੍ਹਾ ਜਿਹਾ।
ਪਰਹੇਜ਼ ਰੱਖਦੇ ਜੋ ਦੱਸਿਆ ਸੀ?
हाँ,
ਕੀ ਕੀ ਦੱਸੇ ਸੀ ਪੁੱਛ ਸਤਿੰਦਰ ਸਾਰਾ ਕਲੀਅਰ, ਕਈ ਵਾਰੀ ਬੰਦਾ ਭੁੱਲ ਜਾਂਦਾ।
ਕੀ ਕੀ ਪਰਹੇਜ਼ ਰੱਖਦੇ?
रसोई में जाना और तेल मिर्च मसाला कम खाना, और हमारे घर में वो चीज़ नहीं बनती, चिकन मटन शराब।
ਹਾਂ। और चिकन वगैरह, परफ्यूम तो नहीं लगाता?
ਹੂੰ ਦਾ
नहीं नहीं
ठीक है।
ਆਂਡਾ ਮੀਟ ਸ਼ਰਾਬ ਬਾਬਾ ਠੀਕ,
नहीं नहीं, अपने घर में कोई नहीं है।
ਜਿੱਥੇ ਕੋਈ ਦਾਲ ਸਬਜ਼ੀ ਬਣਦੀ ਆ, ਕਿਚਨ ਦਾ ਕੰਮ, ਉੱਥੇ ਜਾਣਾ ਨਹੀਂ ਇਹਨਾਂ ਨੇ, ਇਹਨੇ ਜਾਣਾ ਨਹੀਂ ਮੁੰਡੇ ਨੇ।
ਉੱਥੇ ਨਾ ਜਾਓ।
ਪਤਾ ਲੱਗਿਆ ਨੱਕ 'ਚ ਗਈ ਦਾ?
ਥੋੜ੍ਹੀ ਥੋੜ੍ਹੀ ਨਾਕ ਬਲੇ ਮਾੜੋ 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 ਮਾੜੋ।
पहले इसके नसों में भी दर्द रहता था, सिर में भारीपन, नसों में दर्द, वो एकदम बंद, उसी दिन से ही हो गया।
वो तो कम हो गया होगा। हाँ, वो हो जाएगा।
ਠੀਕ ਹੋ ਜੂ, ਬਿਲਕੁਲ ਠੀਕ ਹੋ ਜੂ। ਚੰਗਾ, ਕੋਈ ਹੋਰ ਦੂਰੋਂ ਆਏ ਹੋ, ਚਾਹ ਪਾਣੀ ਦੱਸੋ, ਕੋਈ ਰੋਟੀ ਚਾਹ ਪਾਣੀ ਦੱਸੋ, ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਲਈ।
ਜਮਾਂ ਠੀਕ ਹੋ ਜੂ।
ठीक है जी।
ਜਾਂ ਫੋਨ ਕਰਿਓ ਚੰਗਾ, ਦਵਾਈ ਮੁੱਕੀ ਤੇ।
हाँ जी, जाओ।
नहीं पीना।
ਨਾ ਨਾ, ਕੋਈ ਕੋਲਡ ਡਰਿੰਕ ਨਹੀਂ ਲੈਣੀ ਕੋਈ ਵੀ।
ਬੰਦ।
हम पहली बार आए थे तो सर बोल रहे थे कि हम देसी दवाई देंगे दूसरी लेने के लिए,
ਕਾਹਦੇ ਵਾਸਤੇ?
जो अंग्रेजी चल रही थी ना, कि वो बंद कर देंगे और देसी दे देंगे अपने पास।
ਆਹ ਦੇਖੇ ਦੇਸੀ ਇਹੀ ਆ,
जी
ਇਹੀ ਹੈ।
ਇਹ ਦੇਸੀ ਦਵਾਈ ਇਹੀ ਚਲਾਉਣੀ ਆ ਬਸ, ਹੁਣ ਉਹ ਬੰਦ ਕਰ ਦਿਓ ਹੌਲੀ ਹੌਲੀ ਕਰਕੇ। ਇਹੀ ਦੇਸੀ, ਇਹ ਪੱਕਾ ਇਲਾਜ ਹੈ, ਮੁੜ ਕੇ ਦੁਬਾਰੇ ਦੀ ਜ਼ਰੂਰਤ ਨਹੀਂ ਕਿਸੇ ਦੀ ਵੀ ਦਵਾਈ ਦੀ।
ठीक है।
ਚਾਰ ਚਾਰ ਕੁ ਮਹੀਨੇ ਲੰਘਾਓ, ਫੋਨ ਕਰਿਓ, ਫਿਰ ਹੋ ਸਕਦਾ ਇਹਦੀ ਲੋੜ ਨਾ ਪਵੇ ਆਉਣ ਦੀ ਤੁਹਾਨੂੰ।
ਠੀਕ।
ਕਾਲ ਕਰਿਓ ਸਾਨੂੰ।
और बैठो जी।
ਵੀਰ ਜੀ, ਕਾਕੇ ਨੂੰ ਦੌਰਾ ਪੈਂਦਾ ਜੀ। ਉਹ ਬਿਮਾਰ।
ਪਹਿਲੀ ਵਾਰ ਆਏ ਹੋ ਜੀ?
ਹਾਂਜੀ, ਪਹਿਲੀ ਵਾਰ ਆਏ ਹਾਂ ਮੁੜ ਕੇ ਜੀ।
ਕੀ ਨਾਮ ਕੀ ਨਾਮ ਹੈ ਤੇਰਾ?
ਮਨੀ ਸਿੰਘ।
ਮਨੀ।
ਮਣੀ ਸਿੰਘ।
ਹਾਂਜੀ।
ਹਾਂ ਜੀ।
ਡੈਡੀ ਦਾ ਨਾਮ?
ਲਵਾਰਾ ਸਿੰਘ।
ਕਿੱਥੋਂ ਹੈ?
ਫਤਿਹਗੜ੍ਹ ਪੰਜ ਗਰਾਈਂ।
ਅਸੀਂ ਆਏ ਹਾਂ ਪੰਜ ਗਰਾਈਆਂ।
ਉਮਰ ਕਿੰਨੀ ਹੈ?
ਹਾਂਜੀ।
ਉਮਰ ਕਿੰਨੀ ਹੈ?
ਸਤਾਈਵੇਂ ਸਾਲ ਚ।
Mobile number?
Mobile number ਆ ਮੇਰਾ ਦੱਸ ਦੇ।
number ਦੱਸ ਦਿਓ ਜੀ।
ਅੱਛਾ।
ਤਰਾਸੀ ਸੱਤ
ਆਪਣੇ ਵਾਲਾ ਹੀ ਨੰਬਰ ਦੇ ਦਿਓ ਦੂਜਾ ਜੀ।
ਤੇਰਾ ਬੋਲ।
ਹਾਂ, ਦੂਜਾ ਉਹ ਆਪਣੇ।
ਅਠਾਸੀ ਤਿੰਨ ਸੌ ਸਤਾਰਾਂ ਪੰਜ ਬਾਰਾਂ।
ਕਿੰਨੇ ਸਾਲ ਹੋ ਗਏ ਦੌਰਾ ਪੈਂਦੇ ਨੂੰ?
ਵੀਰ ਜੀ, ਇਹ ਤਾਂ ਤੀਜੀ ਚ ਪੜ੍ਹਦਾ ਸੀ, ਛੋਟਾ ਹੀ। ਬਹੁਤ ਦਵਾਈਆਂ ਦਵਾਈਆਂ ਖਵਾ ਲਈਆਂ ਸੀ ਪਟਿਆਲਿਓਂ ਵੀ, ਲੁਧਿਆਣੇ।
ਹੂੰ। ਹੁਣ ਦਵਾਈ ਚੱਲਦੀ ਹੈ ਕੋਈ?
ਨਹੀਂ ਜੀ, ਕੋਈ ਨਹੀਂ ਚੱਲ।
ਹੁਣ ਕਿੰਨਾ ਟਾਈਮ ਹੋ ਗਿਆ ਦੌਰਾ ਪਏ ਨੂੰ?
ਹੁਣ ਤਾਂ ਪਰਸੋਂ ਪੈ ਗਿਆ
ਉਦੋਂ ਪਹਿਲਾਂ?
ਹਾਂ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਜੀ। ਲੰਘ ਜਾਣ ਤਾਂ ਦੋ ਚਾਰ ਦਿਨ ਲੰਘ ਜਾਂਦੇ ਨੇ, ਨਹੀਂ ਨਹੀਂ ਲੰਘਦੇ।
ਅੱਛਾ, ਉਹ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਹਾਂ। ਨਾ, ਬੀੜੀਆਂ ਜ਼ਰੂਰ ਪੀਂਦਾ ਜੀ, ਝੂਠ ਨਹੀਂ ਬੋਲਦੀ।
ਨਹੀਂ, ਬੀੜੀ ਨਹੀਂ ਪੀਣੀ। ਜਦੋਂ ਬੀੜੀ ਪੀਂਦੇ ਹੋ, ਉਹਦਾ ਵੀ ਅਸਰ ਦਿਮਾਗ ਤੱਕ ਜਾਂਦਾ, ਦੌਰਾ ਪੈਣਾ ਹੀ ਆ ਮਿਰਗੀ ਦਾ।
ਹਾਂ, ਜਾਂਦਾ। ਬੋਲੀ ਸੀ।
ਬੀੜੀ ਨਹੀਂ, ਬੀੜੀ ਨਹੀਂ ਪੀਣੀ ਬਿਲਕੁਲ ਵੀ।
ਠੀਕ ਹੈ ਜੀ।
ਤੇ ਬਾਕੀ ਸਤਿੰਦਰ, ਪਰਹੇਜ਼ ਕਲੀਅਰ ਦੱਸ ਦਿਓ ਇਹਨਾਂ ਨੂੰ,
ਹੋਰ ਕੁਛ ਨਹੀਂ ਜੀ ਖਾਂਦਾ।
ਪੀਣਾ
ਇਹਨਾਂ ਦੀ ਪਹਿਲਾਂ
ਦੱਸ ਦਿਓ।
ਪਰਹੇਜ਼ ਆ ਦੇਖੋ।
ਪਟਿਆਲੇ ਤੋਂ ਵੀ ਚੱਲਦੀ ਸੀ ਦਵਾਈ, ਅੰਗਰੇਜ਼ੀ ਚੱਲਦੀ ਸੀ,
ਹੂੰ ਹੂੰ।
ਪਤਾ ਕਿਵੇਂ ਸੁੰਘਣੀ ਆ
ਬੰਦ ਕਰਤੀ।
ਹਾਂ ਜੀ ਹਾਂ, ਬੀੜੀ ਦਾ ਜ਼ਰੂਰ ਪੀਣਾ, ਤੈਨੂੰ ਐਵੇਂ ਕਹੀਏ ਆਪਾਂ
ਮੀਟ ਮੀਟ ਨਹੀਂ ਖਾਣਾ ਬਿਲਕੁਲ, ਅੰਡਾ ਨਹੀਂ
ਬੀੜੀ ਨਹੀਂ?
ਤੈਨੂੰ ਝੂਠ ਨਹੀਂ ਬੋਲਦੇ।
ਖਾਣਾ, ਸ਼ਰਾਬ ਨਹੀਂ ਪੀਣੀ ਹੈਗੀ, ਬੀੜੀ ਨਹੀਂ ਪੀਣੀ ਹੈਗੀ, ਰਸੋਈ 'ਚ ਨਹੀਂ ਜਾਣਾ, ਸੈਂਟ ਨਹੀਂ ਲਾਉਣਾ,
ਨਹੀਂ ਪਤਾ ਕਿਵੇਂ ਸੁੰਘਣੀ ਆ ਦਵਾਈ?
ਜਿਵੇਂ ਉਹਨੇ ਲਈ ਹੈ ਨੱਕ ਨੂੰ।
ਠੰਡਾ ਨਹੀਂ ਪੀਣਾ ਕੋਈ ਵੀ, ਕੋਲਡ ਡਰਿੰਕ ਜਿਹੜਾ ਪੀਂਦੇ ਆ, ਕੋਕਾ ਕੋਲਾ ਵਗੈਰਾ
ਹਾਂ ਬਸ ਐਂ ਕਰਕੇ ਲਾ ਲਓ।
ਕੋਈ ਨਹੀਂ ਠੰਡਾ।
ਬਿਲਕੁਲ ਨਹੀਂ ਪੀਣਾ। ਹਾਂ, ਪੀਣਾ ਨਹੀਂ।
ਠੀਕ ਆ।
ਜਿੱਥੇ ਹਲਵਾਈ ਲੱਗਿਆ ਉਹਦੇ ਕੋਲ ਜਾਣਾ ਨਹੀਂ।
ਇੱਥੇ ਲੜੂਗੀ, ਸੁੰਘਣੀ ਆ ਸਮਾਰ ਕੇ। ਚੰਗਾ
ਫੇਰ ਠੀਕ ਹੋਊਗਾ।
ਹੋ ਜਾਏਗਾ ਕੋਈ ਨਾ ਠੀਕ। ਇਹਨੂੰ ਦਿਨ 'ਚ ਛੇ ਵਾਰੀ ਲਿਖ ਸਤਿੰਦਰ, ਅੱਠ ਅੱਠ ਮਹੀਨੇ ਦਾ ਟਾਈਮ।
ਵੀਰ ਜੀ, ਹੈ ਇਕੱਲਾ ਹੀ ਹੈ, ਗੁੜੀਆ ਵਿਚਾਰੀ।
ਕਿੱਥੋਂ ਆਉਂਦੇ ਹੋ?
ਫਤਿਹਗੜ੍ਹ ਪੰਜ ਗਏ।
ਹਾਂ, ਨੇੜੇ ਹੀ ਹੈ।
ਆ ਨੇੜੇ ਹੀ ਆ ਪਿੰਡ। ਹੂੰ।
ਚਾਰ ਵਾਰ ਜੀ।
ਛੇ ਵਾਰੀ, ਅੱਠ ਮਹੀਨੇ ਦਾ ਟਾਈਮ, ਅੱਠ ਮਹੀਨੇ ਲੱਗ ਜਾਣਗੇ।
ਪਰਹੇਜ਼ ਰੱਖਣੇ ਪੈਣਗੇ ਤੈਨੂੰ ਪੂਰੇ, ਠੀਕ ਹੈ ਨਾ?
ਹਾਂਜੀ।
ਬਿਨਾਂ ਪਰਹੇਜ਼ ਤੋਂ ਫਿਰ ਤੂੰ ਆ ਕੇ ਅਗਲੀ ਵਾਰ ਲਾਂਭਾ ਦੇਵੇਂਗਾ ਵੀ ਮੈਂ ਨਹੀਂ ਠੀਕ ਹੋਇਆ, ਫਿਰ ਉਹ ਤੇਰੀ ਗਲਤੀ ਹੋ ਗਈ।
ਹੂੰ, ਠੀਕ ਆ ਗੱਲ, ਇਹਨਾਂ ਦੀ ਗੱਲ ਸੁਣੋ, ਸਮਝੋ ਗੱਲ।
ਕਿਵੇਂ ਦੱਸੋ ਜੀ, ਕਿਵੇਂ ਕਰਨੀ ਦਵਾਈ?
ਪਰਹੇਜ਼ ਜ਼ਰੂਰ ਰੱਖੋ।
ਹਸਤੀ।
ਉਂਗਲ ਨਾਲ ਬਸ
ਹਾਂ,
ਰੱਖ ਦੋ ਬੀਬੀ, ਪੈਸੇ ਆਊਗਾ।
ਨਹੀਂ, ਕਿਵੇਂ ਸੁੰਗੜੀ ਨਹੀਂ, ਮੈਨੂੰ ਸਮਝਾਓ, ਮੈਂ ਸਮਝਾਵਾਂ।
ਆਹ ਦੇ ਐ ਨੱਕ ਨੂੰ ਲਾਉਣੀ ਆ।
ਲਾ ਫਿਰ, ਲਾ ਤੂੰ ਲਾ।
ਆਹ ਦੇ ਹੁਣ ਦੱਸਤਾ।
ਲਾ ਕੇ ਦੱਸ ਮਣੀ
ਸਭ ਲਵੇ।
ਉਂਗਲੀ ਲਵੇੜ ਲੈ।
ਦੇ
ਵੀਰੇ, ਸਾਡੇ ਤਾਂ ਕੋਈ ਘਰੇ ਲਿਆਉਣ ਵਾਲਾ ਵੀ ਨਹੀਂ, ਮੈਂ ਤਾਂ ਅੱਜ ਪਰਾਹੁਣਾ
ਲੈ ਭਾਈ ਤਾਂ ਹੈ
ਆ ਲੈ,
ਸੱਦਿਆ ਵਿਚਾਰਾ ਤਾਂ ਆਏ।
ਉਂਗਲ ਲਾ ਕੇ ਨੱਕ ਨੂੰ ਸੁੰਘ, ਅੰਦਰ ਨੂੰ ਖਿੱਚੀ ਉਂਗਲ ਲਾ ਕੇ ਅੰਦਰ ਨੂੰ ਖਿੱਚ,
ਠੀਕ ਹੈ ਜੀ।
ਦੁਬਾਰਾ ਇੱਧਰਲੇ ਨਾਕੇ ਦੁਬਾਰਾ ਫਿਰ ਸੁੰਘ ਲਾ।
ਇੱਧਰਲੇ ਚ ਦੁਬਾਰਾ ਦਊਂਗਾ।
ਹੁਣ ਲੰਬੇ ਸਾਹ ਲੈ, ਉਂਗਲੀ ਕੱਢ ਕੇ ਲੰਬੇ ਸਾਹ ਲੈ ਨੱਕ ਨਾਲ,
ਲੰਬੇ ਸਾਹ ਲੈ ਐਵੇਂ ਐਵੇਂ ਮਣੀ ਆਹ ਨਾ ਲਾ,
ਆਏ ਲੈ।
ਬਸ ਰਹਿਣ ਦੇ, ਬਹੁਤ ਆ।
ਇਹ ਨਹੀਂ ਆਏ ਲੈ, ਆਹ ਦੇ ਐਵੇਂ ਲੈ ਸਾਹ,
ਵੈਸੇ ਸਾਹ ਲੈ ਲੰਬੇ।
ਰਹਿਣ ਦੇ, ਰਹਿਣ ਦੇ।
ਸਾਹ ਲੈ
ਤੂੰ ਐ ਸਾਹ ਲੈ ਮਨੀ।
ਅੰਦਰ ਨੂੰ ਖਿੱਚਾ ਵਾ ਨੱਕ ਨਾਲ,
ਲੰਬੇ ਜਿਵੇਂ
ਜਿਵੇਂ ਕਹਿੰਦੇ ਆਪਾਂ ਇਹ ਤੋਂ ਬਿਨਾ।
ਉਂਗਲ ਛੱਡ ਦੇ, ਉਂਗਲ ਖਿੱਚ ਲਾ।
ਆਹ ਰਹਿਣ ਦੇ, ਐਂ ਕਰ ਹੁਣ ਮੇਰੇ ਵਾਂਗੂ ਐਂ ਕਰ।
ਲਿਆ ਨੱਕ ਨੂੰ ਤਾਂ ਲਾਈ ਜਾਂਦੇ।
ਇਹ ਨਾ ਲਾਈ, ਇਹ ਨਹੀਂ ਲਾਉਣੀ,
ਦਵਾਈ ਨੀ ਲਾਉਣੀ ਤੂੰ
ਬਸ ਬਹੁਤ ਆ, ਬਹੁਤ ਆ।
ਹੁਣ ਐਂ ਕਰ।
ਸਾਹ ਲੈ,
ਇੱਕ ਵਾਰੀ ਲਾਉਣੀ ਆ।
ਹੁਣ ਐਂ ਕਰ, ਬਸ ਸਾਹ ਲੈ ਜਿਵੇਂ ਮੈਂ ਲੈਣਾ। ਆ ਨਾ ਲੈ, ਉਂਗਲ ਨਾ ਲਾ।
ਬਸ ਹੁਣ ਰਹਿਣ ਦੀ।
ਉਂਗਲ ਨਾ ਲਾ, ਸਾਹ ਲੈ ਕੱਲੇ।
ਸਾਹ ਲੈ ਲੈ ਕੱਲੇ
ਨੱਕ 'ਚ ਸਾਹ ਖਿੱਚ। ਹਾਂ,
ਹਾਂ, ਐਂ ਖਿੱਚ ਦੋ ਤਿੰਨ ਕਿਸੇ
ਲਈ ਚੱਲ, ਖਾਸੇ
ਓਕੇ।
ਹੋਰ ਲੈ ਇੱਕ
ਹੋਰ ਲਈ ਚੱਲ।
ਖਾਸੇ ਲੈ, ਤੇਰੇ ਕੋਲ
ਹੋਰ ਕਰ।
ਚੱਲ ਚੱਲ ਲੈ ਲਾ।
ਫਾਸੇ ਲੈ, ਬਸ ਐਵੇਂ ਹੀ ਲਈ ਚੱਲ।
ਅੰਦਰ ਮਨ ਲੈ
ਹੋਰ ਲੈ, ਹੋਰ ਲੈ।
ਹੋਰ ਲੈ ਲੈ,
ਐ ਨਹੀਂ ਲਾਉਣੀ ਤੂੰ, ਆਹੀ ਲੈ ਸਾਹ।
ਹੁਣ ਤਾਂ ਤੈਨੂੰ ਦੱਸੀ ਤਾਂ ਲਾਉਣ ਲੱਗਦਾ ਗਈ।
ਉਹ ਲੈ ਤਾਂ ਸਹੀ ਸਾਹ।
ਸਾਹ ਤਾਂ ਲੈ ਲਾ।
ਇੱਥੇ ਖੁਰਕ ਹੁੰਦੀ ਹੈ ਨੱਕ ਦੇ ਵਿੱਚ, ਲੜਦੀ ਹੈ ਦਵਾਈ?
ਨੱਕ 'ਚ ਲੜਦੀ ਦਵਾਈ?
ਮੈਂ ਤੈਨੂੰ ਦੱਸੀ ਤਾਂ ਨਹੀਂ, ਫੇਰ ਹੀ ਲੜੂਗੀ ਜੇ ਹੁਣ ਆਪਾਂ ਲਵਾਂਗੇ।
ਲੈ ਤਾਂ ਲਈ ਹੁਣ।
ਨਹੀਂ ਨਾ, ਸਾਹ ਲੈ, ਸਾਹ ਲੈ, ਲੰਬੇ ਲੰਬੇ ਸਾਹ
ਦਵਾ ਕੇ ਆਉਂਦੇ।
ਤੈਂ ਉਂਗਲ ਤਾਂ ਲਾ ਲਈ, ਇਹ ਤਾਂ ਇੰਨੀ ਨਹੀਂ ਲੜੂਗੀ।
ਲੈ।
ਇਹ ਤਾਂ ਇੰਨੀ ਇੰਨੀ ਕੀ ਲੈਣਾ ਆਪਾਂ, ਮਾੜੀ ਜਿਹੀ ਲਾਉਣੀ ਆ, ਬਸ ਸਾਹ ਲੈ ਦੋ ਤਿੰਨ ਹੋਰ।
ਇਹ ਤਾਂ ਉਹ ਦੇਖੋ ਪੁੜੀ ਉਹਨਾਂ ਨੇ ਛੇ ਮਹੀਨਿਆਂ ਲਈ ਦੇ ਦੇ ਭਰ ਕੇ, ਐਂ ਤਾਂ ਫਿਰ ਹਫ਼ਤੇ ਚ ਮੁੱਕ ਜੂ ਤੇਰੀ।
ਹਾਂ ਹਾਂ,
ਹੋਰ।
ਕਹਿਣ ਦਾ ਮਤਲਬ ਇੱਕ ਵਾਰੀ ਲਾ ਕੇ ਤੂੰ ਉਹਨੂੰ ਅੰਦਰ ਹਵਾ
ਹੂੰ
ਲੰਬੇ ਸਾਹ ਲੈ ਲਾ।
ਖਿੱਚਣੀ ਹੈ, ਤੇਰੀਆਂ
ਹੂੰ
ਹਾਂ,
ਖੁੱਲਣਗੀਆਂ ਨਾੜਾਂ, ਕਹਿਣ ਦਾ ਮਤਲਬ
ਪਹਿਲੇ ਇਹਨੂੰ ਧਿਆਨ ਨਾਲ ਆਪ ਦੇਖ ਰਹੇ।
ਪਰਹੇਜ਼ ਰਖਾਇਓ ਜੀ ਇਹਨੂੰ ਕੋਲਡ ਡਰਿੰਕ ਦਾ ਤੇ ਮੀਟ ਮੂਟ ਦਾ, ਤੇ ਰਸੋਈ 'ਚ ਨਹੀਂ ਵੜਨ ਦੇਣਾ, ਤੜਕੇ ਤੁੜਕੇ ਤੇ ਕੋਲ ਦੀ ਉਹਨਾਂ ਲੰਘੀ।
ਠੀਕ
ਵਿਆਹ ਸ਼ਾਦੀਆਂ ਹੋ ਸਕਦਾ ਤਾਂ ਨਾ ਜਾ ਤਾਂ ਚੰਗਾ ਹੀ ਹੈ ਤੇਰੇ ਲਈ।
ਵਿਆਹ ਸ਼ਾਦੀ ਦਾ ਜਾਂਦਾ ਨਹੀਂ ਜੀ।
ਆਹ
ਬਸ ਲੈ ਜਾਓ।
ਠੀਕ। ਬਈ ਕਿਸੇ ਨੇ ਗਠੀਏ ਦੀ ਦਵਾਈ ਪੁੱਛੀ ਵੀ ਦਿੰਦੇ ਹੋ? ਗਠੀਏ ਗਠੀਏ ਵੀ ਦਿੰਦੇ ਹੋ ਦਵਾਈ?
ਹੈਂ? ਹਾਂ,
ਬਸ ਹੋਰ ਦੇ ਹੁਣ
ਦਵਾਈ ਬਣਾਉਣ ਵਾਲੀ ਆ, ਬਣੀ ਨਹੀਂ ਕੋਈ ਹਜੇ।
ਵੀ ਦਿੰਦੇ ਹੋ?
ਹਾਂ, ਦਿੰਦੇ ਆ। ਪੱਕਾ ਇਲਾਜ ਹੈ ਗਠੀਏ ਦਾ।
ਹਾਂ, ਨੰਬਰ ਦੇ ਦਿਓ ਫਿਰ, ਅਸੀਂ ਨੰਬਰ ਦੇ ਦਾਂਗੇ।
ਹਾਂ, ਨੰਬਰ ਲੈ ਲਓ।
ਕਈ ਵਿਚਾਰੇ ਉਹ ਵੀ ਭਈਏ ਨੇ ਇੱਥੇ ਰਹਿੰਦੇ ਨੇ, ਉਹਨਾਂ ਨੂੰ ਦੱਸਾਂ।
ਅਜੇ ਬਣਾਉਣੀ ਆ, ਟਾਈਮ ਲੱਗੂ ਥੋੜਾ ਜਿਹਾ ਹੋਰ ਉਹਨੂੰ ਟਾਈਮ।
ਕਿੰਨਾ ਕੁ ਟਾਈਮ ਲੱਗੂ ਜੀ?
ਪੂਰਾ ਇਹਨਾਂ ਦਾ ਆਹੀ ਲਿਖ ਕੇ ਦਿੰਦਾ ਇਹ ਕੋਈ ਰਹੇ ਜਾ।
ਅੱਧਾ ਮਹੀਨਾ ਦੋ ਮਹੀਨੇ ਨਿਕਲ ਜਾਣਗੇ ਹੋਰ, ਪਾਈ ਵੀ ਆਏ ਤਾਂ ਉਹ ਤਿਆਰ ਹੁੰਦੇ ਆ।
ਆਹ ਨੰਬਰ ਆਹ ਨੰਬਰ ਮੈਨੂੰ ਲੈ ਕੇ
ਦੇਸੀ ਉਹ ਕਿਹੜਾ ਅੰਗਰੇਜ਼ੀ ਹੈ ਤਾਂ ਐ ਤਾਂ ਇਹ ਨਹੀਂ ਬਣੀ ਬਣਾਈ ਮੈਂ ਕੋਈ ਨਹੀਂ ਵਰਦਾ, ਆਪਦੀ ਬਣਾਉਣੇ ਆ, ਉਹ ਤਾਂ ਘਰਿਆਂ 'ਚ ਪਾਇਆ
ਵੀ ਏਦਾਂ ਦੇ ਆ
ਕਾਇ ਸੁਣਦੇ ਆ ਜੀ ਇਹ?
ਫਿਰਦੀਆਂ।
ਉਹ ਉਹਨਾਂ ਮੈਨੂੰ ਘਰੇ ਸਮਝਾਉਣਾ।
ਹੈਂ?
ਨਹੀਂ ਨਹੀਂ, ਘਰੇ ਨਹੀਂ, ਇਹਨਾਂ ਨੂੰ ਕਰਦੇ ਵੀ ਇਹ ਕਹਿਣ ਦਾ ਮਤਲਬ ਕੋਈ
ਕਾਇ ਸੁਣਨੀ ਹੈ ਦਿਨ ਵਿੱਚ ਦੀ ਕਾਇ?
ਕਿੰਨੇ ਵਾਰੀ ਕਿਹਾ ਤੈਨੂੰ ਦੱਸੀ ਤੈਨੂੰ ਵਿੱਚ
ਛੇ ਵਾਰੀ
ਨਾ ਇਹਦੇ
ਛੇ ਵਾਰ ਜੀ।
ਛੇ ਵਾਰ ਸੁੰਘਣੀ ਹੈ।
ਵੀ ਜਿਵੇਂ ਹੁਣ ਆਪਾਂ ਕਹਿੰਦੇ ਵੀ ਹੁਣ ਕਰਦਾ ਇਹ
ਤੁਹਾਨੂੰ ਮੈਂ ਲਿਖ ਕੇ ਦਿੰਦਾ ਸਾਰੀ।
ਤੁਸੀਂ ਦੱਸ ਦਿਓ ਵੀ ਕੋਈ ਹੋਈ ਤਾਂ ਆਹ ਲਿਫਾਫੇ
ਠੀਕ
ਉਹਨਾਂ ਦੇ
ਚ ਪਾ ਲਓ ਤੁਸੀਂ।
ਹੈ।
ਗੱਲ ਸੁਣੇ, ਇੱਥੇ ਬੈਠ ਮੈਂ।
ਤੂੰ ਇੱਥੇ ਆ
ਉਹਨਾਂ ਨੇ ਰਿਪੋਰਟ ਭੇਜਤੀ ਜਿਹੜੇ ਕੁੜੀ ਦੀ ਦਵਾਈ ਲੈ ਕੇ ਗਏ ਸੀਗੇ ਉਦੋਂ।
ਪਹਿਲੇ ਮੈਂ ਲਿਖ ਕੇ ਦੇ ਅਗਲੀ ਵਾਰ ਉਹਨਾਂ ਦਵਾ ਲੈ ਕੇ ਆਈ ਨਾਲ, ਚੰਗਾ।
ਹੂੰ WhatsApp ਤੇ।
ਪਤਾ ਨਹੀਂ, ਇਹ ਤਾਂ ਮੈਂ ਕਿਹੜੇ ਬੜੇ ਛਾਪ ਦੇਖੇ ਨਹੀਂ ਨਾ, ਮੈਂ ਐ ਨਹੀਂ ਪਤਾ ਕਿਹੜੇ ਲੈ ਕੇ ਗਿਆ ਸੀ ਕੁੜੀ ਦਵਾਈ।
ਵੀਰ ਜੀ, ਨਾ ਤਾਂ ਇਹ ਅੱਠ ਅੱਠ ਦਿਨ ਰੋਟੀ ਖਾਂਦਾ, ਨਾਲੇ ਨਾ ਕਮਲਿਆਂ ਦੇ ਵਾਂਗੂ ਬਹੁਤ ਅਪਸੈਟ ਜੇ ਕਰੂੰਗਾ, ਬਹੁਤ ਜ਼ਿਆਦਾ।
ਉਹ ਜਿਹਨਾਂ ਕੋਲ ਪੈਸੇ ਹੈ ਨਹੀਂ ਸੀਗੇ ਵਿਚਾਰਿਆਂ ਕੋਲ,
ਅੱਛਾ,
ਜਿੱਥੇ ਜੀ ਚੀਜ਼ ਜੀ ਤੇ ਫੇਰ ਦੁਬਾਰੇ ਚੱਲਣਾ।
ਲੁਧਿਆਣੇ ਤੋਂ ਸਕੂਟਰੀ ਤੇ ਆਏ ਸੀਗੇ।
ਇਹਨੂੰ ਮਾਤਾ ਇਹਨੂੰ ਦਵਾਈ ਦਿਓ ਇਹ ਧਿਆਨ ਦੇ ਨਾਲ, ਦੋ ਦੋ ਘੰਟਿਆਂ ਬਾਅਦ ਸੰਘਾਓ ਇਹਨੂੰ,
ਬੋਲ ਉਹਦਾ ਨੰਬਰ ਇਹ ਤਾਂ ਦੇਖ ਨੰਬਰ ਕਿੰਨਾ ਹੈ?
ਨਹੀਂ, ਆਪਾਂ ਫੋਨ 'ਚ ਹੀ ਦੇਖ ਲੈ ਦੇਖ ਲੈਂਦੇ।
ਫਿਰ ਇਹਦਾ ਦਿਮਾਗ ਠੀਕ ਹੋਣ ਲੱਗੂਗਾ, ਐ ਇੱਕੇ ਲਗਤ ਨਹੀਂ ਹੋਣਾ। ਹੁਣ ਇਹਨੂੰ ਅੱਜ ਦੋ ਦਵਾਈ ਤੁਸੀਂ ਧਿਆਨ ਨਾਲ ਦੋ ਘੰਟਿਆਂ ਬਾਅਦ ਦੁਬਾਰੇ ਦੇਣੀ ਹੈ, ਫਿਰ ਦੋ ਦੋ ਘੰਟਿਆਂ ਬਾਅਦ ਦੇਣੀ ਹੈ, ਠੀਕ ਹੈ?
ਦਵਾਈ ਆਪਾਂ ਜੇ ਉਹਨਾਂ ਨੂੰ ਦੱਸਾਂਗੇ ਫੋਨ ਨਹੀਂ ਕਰੂੰਗਾ ਹਨਾ।
ਹੁਣ ਇਹਨੂੰ ਲੈ ਜਾਓ ਬਸ।
ਕਰ ਲਈ ਫੋਨ।
ਜਾਓ ਜੀ।
ਨੰਬਰ ਦਿੱਤਾ ਸੀ ਸਾਨੂੰ।
ਹਾਂ, ਦੇ ਤਾ ਮੁੰਡੇ ਨੂੰ, ਪਰਚੀ ਸਾਂਭ ਕੇ ਰੱਖਿਓ, ਅਗਲੀ ਵਾਰ ਲੈ ਕੇ ਆਇਓ ਨਾਲ।
ਕਿੰਨੇ ਟਾਈਮ ਬਾਅਦ ਲਿਆਉਣਾ?
ਚੰਗਾ ਜੀ।
ਡੇਢ ਦੋ ਮਹੀਨੇ ਲੰਘ ਜਾਣਗੇ ਦਵਾਈ ਨਾਲ ਇਹਨੂੰ।
ਫੇਰ ਲੈ ਕੇ ਆਈਏ।
ਹਾਂ, ਫਿਰ ਲੈ ਆਇਓ। ਆ ਜਾਓ ਜੀ, ਹੋਰ ਬੈਠੋ।
ਹੂੰ।
ਮੈਂ ਦੋ ਘੰਟੇ ਮਗਰੋਂ ਗਈ।
ਹੈਂ?
ਦੋ ਘੰਟੇ ਬਾਅਦ।
ਨਹੀਂ।
ਹਾਂ, ਦੋ ਘੰਟੇ ਬਾਅਦ।
ਵੀਰੇ, ਮੈਂ ਟਾਈਫਾਇਡ ਦੀ ਦਵਾਈ ਲੈਣੀ ਆ, ਅੱਗੇ ਲੈ ਕੇ ਗਈ ਹਾਂ, ਤੀਜੀ।
ਦਿਨ ਇੱਕ
ਫਿਰ ਤੁਸੀਂ ਇੱਧਰ ਹੀ ਬਹਿ ਜਾਓ ਮਾਤਾ ਜੀ।
ਉੱਧਰ ਹੀ ਬਹਿ ਜਾਓ, ਇਹਨਾਂ ਨੂੰ ਦੇ ਦਿਓ।
ਦੌਰੇ ਵਾਲੀ ਦਵਾਈ ਵਾਲੇ ਆ ਜਾਓ ਹੋਰ।
ਹੋਰ
ਨਹੀਂ, ਦੌਰੇ ਲੈ ਆ ਜਾਓ।
ਇੱਧਰ ਆ ਕੁੜੇ।
ਕੀ ਨਾਮ ਹੈ ਤੁਹਾਡਾ?
ਭੁਪਿੰਦਰ ਕੌਰ।
ਪਹਿਲਾਂ ਵੀ ਆਏ ਤੁਸੀਂ ਤਾਂ ਨਾ?
ਹਾਂਜੀ, ਪਹਿਲਾਂ ਲੈ ਕੇ ਆਈ।
ਕਿੰਨੀ ਤਰੀਕ ਨੂੰ ਆਏ?
ਪਤਾ ਨਹੀਂ, ਮੇਰੇ ਖਿਆਲ ਚੌਥੇ ਮਹੀਨੇ ਆਈ ਸੀ।
Bhupinder Kaur, wife of wife of ਪਤੀ ਦਾ ਨਾਮ?
ਫਾਦਰ ਨਾਮ ਲਿਖ ਲਓ, ਫਾਦਰ ਨੇਮ ਲਿਖ ਲਓ ਜੀ, ਕਈ ਵਾਰੀ
ਕਿੱਥੋਂ ਆਏ?
ਮਲਾਈ।
ਉਮਰ?
ਅਠਾਨਵੇਂ ਅੱਠ ਸੌ ਤਰਿਆਸੀ, ਅਠਾਨਵੇਂ ਅੱਠ ਸੌ ਤਰਿਆਸੀ ਤੀਹ ਤਿੰਨ ਸੌ ਪੈਂਤੀ।
ਉਮਰ ਕਿੰਨੀ ਹੈ ਜੀ?
ਅਠੱਤੀ।
ਆਹ ਨੰਬਰ ਸੀਗਾ।
ਠੀਕ ਆ ਹੁਣ?
ਇੱਕ ਨੂੰ ਹੋਈ ਸੀ।
ਠੀਕ। ਕੋਈ ਯਾਦ ਹੈ ਕੁਛ, ਕਿੰਨਾ ਕੁ ਟਾਈਮ ਪਹਿਲਾਂ ਆਇਆ?
ਆਹ ਚੌਥੇ ਮਹੀਨੇ ਦੇ ਪਤਾ ਨਹੀਂ ਕਿੰਨੇ ਦੀ ਆਈ ਸੀ।
ਚੌਥੇ ਮਹੀਨੇ ਚ ਆਇਆ, ਬਸ ਫਿਰ ਕੋਈ ਚੱਕਰ ਨਹੀਂ, ਲੱਭਦਾ ਲਵਾਂ।
ਹੂੰ ਹੂੰ
ਕਰਾਇਆ ਟੈਸਟ ਨਹੀਂ ਕਰਾਇਆ ਹੋਣਾ ਉਹਨਾਂ ਨੇ।
ਹੂੰ।
ਜਰਮਨ ਦਾ।
ਹਾਂਜੀ।
ਮੁੱਕੋ ਅੰਦਰ ਹੀ ਸਾਫ਼ ਕਰ ਡੋਲਦੀ ਨੂੰ ਪਾਣੀ ਨੂੰ। ਹੁਣ ਕਿਵੇਂ ਆ ਭਾਈ ਟਾਈਫਾਇਡ ਤੋਂ ਤੇਰਾ?
ਵੀਰੇ, ਹੁਣ ਭੁੱਖ ਤਾਂ ਲੱਗਦੀ ਹੈ, ਪਰ ਪਹਿਲੇ ਦੀ ਨਹੀਂ ਲੱਗਦੀ।
ਕੋਈ ਨਹੀਂ, ਲੱਗ ਜਾਣੀ। ਮੈਂ ਹੋਰ ਦੇ ਨਾ ਹੱਥ ਨੂੰ ਤੜਕੇ ਪੰਜ ਸੱਤ ਖੁਰਾਕਾਂ ਲੈ ਬਾਹਲੀਆਂ ਨਹੀਂ, ਇੱਕ ਤੜਕੇ ਲੈ ਲਈ, ਇੱਕ ਹੱਥ ਨੂੰ। ਪੰਜ ਕੋਲ ਦੇ ਤਾਂ ਪੰਜ ਕੋਲ, ਬਸ ਬਾਹਲੀ ਲੋੜ ਨਹੀਂ, ਹੁਣ ਠੀਕ ਆ ਸਰੀਰ ਤੇਰਾ।
ਵੀਰੇ, ਜਦੋਂ ਮੈਂ ਤੁਰਦੀ ਹਾਂ, ਮੇਰੇ ਲੱਤਾਂ ਦੁਖਦੀਆਂ ਨੇ।
ਉਹ ਹਟ ਜਾਣਗੇ ਇਹਦੇ ਨਾਲ ਹੀ। ਗਰਮਾਇਸ਼ ਹੈਗੀ ਆ ਥੋੜੀ ਮੋਟੀ, ਉਹ ਨਿਕਲ ਜੂਗੀ।